ਆਮ ਆਦਮੀ ਪਾਰਟੀ ਦਾਮਨੀ ਕੇਸ ਤੋਂ ਸ਼ੁਰੂ ਹੋਈ ਹੈ, ਪਰ ਇੱਕ ਔਰਤ ਵਿਰੋਧੀ ਪਾਰਟੀ ਹੈ। ਔਰਤ ਤਾਂ ਛੱਡੋ, ਇਹ ਪੰਜਾਬੀਅਤ ਵਿਰੋਧੀ ਪਾਰਟੀ ਵੀ ਹੈ।
ਆਮ ਆਦਮੀ ਪਾਰਟੀ ਤੇ ਪੰਜਾਬ ਤੇ ਔਰਤ ਵਿਰੋਧੀ ਹੋਣ ਦੇ ਗੰਭੀਰ ਇਲਜ਼ਾਮ ਲਾ ਰਹੀ ਇਹ ਮਹਿਲਾ ਆਮ ਆਦਮੀ ਪਾਰਟੀ ਦੀ ਸਾਬਕਾ ਆਗੂ ਅਮਨਦੀਪ ਕੌਰ ਹੈ, ਜੋ ਕਿ ਆਪ ਦੀ ਫਿਰੋਜ਼ਪੁਰ ਤੋਂ ਜ਼ਿਲ੍ਹਾ ਕਨਵੀਨਰ ਤੇ ਸਟੇਟ ਕਮੇਟੀ ਮੈਂਬਰ ਵੀ ਸੀ। ਅਮਨਦੀਪ ਦੇ ਮੁਤਾਬਕ ਆਮ ਆਦਮੀ ਪਾਰਟੀ ਵਿੱਚ ਔਰਤਾਂ ਨਾਲ ਹੁੰਦੀ ਬਦਸਲੂਕੀ ਅਤੇ ਧੱਕੇਸ਼ਾਹੀ ਦੀ ਕੋਈ ਸੁਣਵਾਈ ਨਹੀਂ। ਉਸਨੇ ਸਬੂਤ ਵਜੋਂ ਅਰਵਿੰਦ ਕੇਜਰੀਵਾਲ ਨੂੰ ਕਰੀਬ ਸਾਲ ਪਹਿਲਾਂ ਭੇਜਿਆ ਖਤ ਅਤੇ WhatsApp ਤੇ ਸੰਜੇ ਸਿੰਘ ਨਾਲ ਹੋਈ ਗੱਲਬਾਤ ਪੇਸ਼ ਕੀਤੀ।
ਮੇਰੇ ਨਾਲ ਤਾਂ ਇਹਨਾਂ ਦੀ ਇੰਟਰਨਲ ਪੋਲਿਟਿਕਸ ਬੀਤੀ ਸੀਗੀ। ਮੈਨੂੰ ਇੱਕ ਮੋਹਰੇ ਵਾਲੇ ਦਾ ਸਰਪੰਚ ਹੈ ਜਿਹੜਾ ਹਰਪ੍ਰੀਤ ਸਿੰਘ ਸੰਧੂ, ਹੁਣ ਉਸ ਪਾਰਟੀ ਦਾ ਕੈਂਡੀਡੇਟ ਵੀ ਹੈ, ਤੇ ਉਹਨਾਂ ਨੇ ਧੱਕਾ ਮੁੱਕੀ ਕੀਤੀ ਤੇ ਉਸ ਦੀ ਸਾਰੀ ਕੰਪਲੇਂਟ ਮੈਂ ਸਟੇਟ ਇਹਨਾਂ ਦੀ ਲੀਡਰਸ਼ਿਪ ਨੂੰ, ਸੈਂਟਰ ਲੀਡਰਸ਼ਿਪ ਨੂੰ ਦਿੱਤੀ। ਬਟ ਉਸ ਤੋਂ ਬਾਅਦ ਮੇਰੇ ਨਾਲ ਇਹ ਹੁੰਦਾ ਹੈ ਜੀ, ਮੈਨੂੰ ਪਾਰਟੀ ਤੋਂ ਕਿਨਾਰਾ ਕਰਨਾ ਪੈਂਦਾ ਹੈ, ਬਟ ਉਹਨਾਂ ਨੂੰ ਉਹੀ ਨਵਾਜਿਆ ਜਾਂਦਾ ਹੈ, ਤਾਜਪੋਸ਼ੀ ਕੀਤੀ ਜਾਂਦੀ ਹੈ ਉਹਨਾਂ ਦੀ। ਮੈਂ 3 ਮਹੀਨੇ ਤੱਕ ਵੇਟ ਕਰਦੀ ਰਹੀ ਕਿ ਮੈਨੂੰ ਕੋਈ ਇਨਸਾਫ ਆਮ ਆਦਮੀ ਪਾਰਟੀ, ਜਿਹੜੀ ਕਿ ਕੇਜਰੀਵਾਲ ਦੀ ਬੜੀ ਸਾਫ਼ ਸੁਥਰੀ ਪਾਰਟੀ ਇਹ ਕਹਿੰਦੇ ਆ, ਉਹ ਦੇਗੀ, ਪਰ ਉਹਨਾਂ ਨੇ ਮੈਨੂੰ ਕੋਈ ਇਨਸਾਫ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ 3 ਮਹੀਨੇ ਦੀ ਵੇਟ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰ ਲਿਆ, ਜਦੋਂ ਮੈਨੂੰ ਲੱਗਿਆ ਕਿ ਇਹ ਔਰਤ ਵਿਰੋਧੀ ਪਾਰਟੀ ਹੋ ਚੁੱਕੀ ਹੈ।
ਅਮਨਦੀਪ ਇੱਥੇ ਹੀ ਨਹੀਂ ਰੁਕੀ, ਉਸਨੇ ਪਾਰਟੀ ਲੀਡਰਾਂ ਵੱਲੋਂ ਔਰਤਾਂ ਦੇ ਸ਼ੋਸ਼ਣ ਦੇ ਇਲਜ਼ਾਮ ਵੀ ਲਾਏ। ਅਮਨਦੀਪ ਦੇ ਮੁਤਾਬਕ ਬਹੁਤ ਸਾਰੀਆਂ ਔਰਤਾਂ ਸਮਾਜ ਦੇ ਡਰ ਕਾਰਨ ਸਾਹਮਣੇ ਨਹੀਂ ਆ ਰਹੀਆਂ।
ਬਹੁਤ ਸਾਰੀਆਂ ਔਰਤਾਂ ਇਸ ਚੀਜ਼ ਦਾ ਸ਼ਿਕਾਰ ਹੋ ਚੁੱਕੀਆਂ ਨੇ। ਮੈਂ ਨਾਮ ਨਹੀਂ ਲੈਣਾ ਚਾਹੁੰਦੀ ਕਿਉਂਕਿ ਬੜੀ ਸ਼ਰਮਨਾਕ ਤੇ ਬੜੀ ਦਰਦਨਾਕ ਇਹ ਘਟਨਾਵਾਂ ਨੇ। ਜਿੰਨੀਆਂ ਵੀ ਮੇਰੇ ਨਾਲ ਲੇਡੀਆਂ ਸੀਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਪਾਰਟੀ ਛੱਡ ਕੇ ਜਾ ਚੁੱਕੀਆਂ ਨੇ ਤੇ ਕੋਈ ਰਿਜ਼ਾਈਨ ਕਰ ਚੁੱਕੀ ਹੈ, ਕੋਈ ਆਪਣਾ ਚਿਹਰਾ ਹੀ ਅੱਗੇ ਲਿਆਉਣ ਤੋਂ ਡਰ ਰਹੀ ਹੈ। ਤੇ ਮੇਰੇ ਅਕੋਰਡਿੰਗ ਤਾਂ ਜੇ ਮੈਂ ਲਿਸਟ ਕੱਢਾਂ ਤੇ 50 ਤੋਂ 60 ਤੋਂ ਵੀ ਉੱਪਰ ਸ਼ਾਇਦ ਚਲੀ ਜਾਵੇ। ਔਰ ਔਰਤ ਸ਼ਾਇਦ ਵਿਚਾਰੀ ਘੁੰਗਟ ਦੀ ਆੜ ਦੇ ਵਿੱਚ ਪਿੱਛੇ ਹੀ ਬਹਿ ਜਾਂਦੀ ਹੈ ਜਾਂ ਉਹਦੀ ਬੇਇੱਜ਼ਤੀ ਹੀ ਇੰਨੀ ਹੋ ਜਾਂਦੀ ਆ ਕਿ ਉਹ ਕਦਮ ਨਹੀਂ ਚੱਕਦੀ, ਕਿਉਂਕਿ ਉਹਦਾ ਵੀ ਸਨਮਾਨ ਹੈ, ਉਹਦੀ ਵੀ ਇੱਜ਼ਤ ਹੈ, ਪਰ ਇਹ ਇੱਜ਼ਤ ਰੋਲ ਰਹੇ ਨੇ।
ਉਧਰ ਇਹਨਾਂ ਇਲਜ਼ਾਮਾਂ ਦੇ ਬਾਰੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਸੱਚ ਸਾਹਮਣੇ ਆਵੇਗਾ।
ਅਮਨਦੀਪ ਕੌਰ ਜਿਹੜੀ ਮਹਿਲਾ, ਉਹਨੇ ਇੱਕ ਆਰੋਪ ਲਾਇਆ ਨੇ ਕਿ ਜਿਹੜੀ ਆਪ ਦੇ ਵਿੱਚ ਮਹਿਲਾ ਦਾ ਸ਼ੋਸ਼ਣ ਹੁੰਦਾ, ਉਹ ਕੱਲ ਤੋਂ
ਦੇਖੋ, ਇਹ ਤਾਂ ਪਤਾ ਕੀ, ਦੇਖੋ, ਆਰੋਪ ਲਾਏ ਨੇ ਨਾ, ਪੀਟੀਸੀ ਤੇ ਖਬਰ ਆਉਣ ਨਾਲ ਕੋਈ ਦੋਸ਼ੀ ਤਾਂ ਨਹੀਂ ਬਣ ਜਾਂਦਾ ਨਾ, ਠੀਕ ਹੈ ਨਾ? ਸੋ ਆਰੋਪ ਲਾਏ ਨੇ, ਉਹਦੀ ਜਾਂਚ ਹੋ ਰਹੀ ਹੈ। ਜੇ ਕੋਈ ਦੋਸ਼ੀ ਹੋਊਗਾ, ਆਮ ਆਦਮੀ ਪਾਰਟੀ ਕਿਸੇ ਨੂੰ ਬਖਸ਼ਦੀ ਨਹੀਂ।
ਆਮ ਆਦਮੀ ਪਾਰਟੀ ਪਹਿਲਾਂ ਆਪਣੇ ਹੀ ਇੱਕ ਵਿਧਾਇਕ ਵੱਲੋਂ ਔਰਤਾਂ ਦੇ ਸ਼ੋਸ਼ਣ ਦੇ ਇਲਜ਼ਾਮਾਂ ਦੇ ਕਾਰਨ ਸਵਾਲਾਂ ਵਿੱਚ ਸੀ। ਉੱਥੇ ਹੀ ਹੁਣ ਅਮਨਦੀਪ ਕੌਰ ਦੇ ਇਲਜ਼ਾਮਾਂ ਤੋਂ ਬਾਅਦ ਪਾਰਟੀ ਦੇ ਲਈ ਨਵੀਂ ਮੁਸੀਬਤ ਖੜ੍ਹੀ ਹੋ ਸਕਦੀ ਹੈ।